ਸਭ ਨੂੰ ਜੈ ਮਸੀਹ ਕੀ।
ਜੈ।
ਸੋ ਇਸ ਸਮੇਂ ਜੋ ਖੁਦਾ ਦੇ ਪਾਕ ਕਲਾਮ ਜੋ ਪੜ੍ਹਾਂਗੇ, ਉਹ ਲਿਖਿਆ ਯੋਹੰਨਾ ਇੰਜੀਲ ਤਿੰਨ ਬਾਬ ਉਹਦੀ ਸਤਾਰਾਂ ਹੈ। ਯੋਹੰਨਾ ਇੰਜੀਲ ਤਿੰਨ ਬਾਬ ਉਹਦੀ ਸਤਾਰਾਂ ਹੈ। ਇੱਥੇ ਇਸ ਤਰ੍ਹਾਂ ਲਿਖਿਆ, ਪਰਮੇਸ਼ਰ ਨੇ ਪੁੱਤਰ ਨੂੰ ਜਗਤ ਵਿੱਚ ਇਸ ਲਈ ਨਹੀਂ ਭੇਜਿਆ ਕਿ ਜਗਤ ਨੂੰ ਦੋਸ਼ੀ ਠਹਿਰਾਵੇ, ਇਸ ਲਈ ਭੇਜਿਆ ਕਿ ਜਗਤ ਉਹਦੇ ਲਈ ਬਚਾਇਆ ਜਾਏ। ਮੇਰੇ ਪਿਆਰੇ ਭੈਣੋ ਤੇ ਭਰਾਓ, ਜੋ ਇਹ ਪਰਮੇਸ਼ਰ ਦਾ ਵਚਨ ਦਾ ਹਿੱਸਾ ਪੜ੍ਹਿਆ, ਇਹ ਸਾਡੇ ਲਈ ਬੜੀ ਇੱਕ ਆਸ ਤੋਂ ਉਮੀਦ ਵਾਲਾ ਹਿੱਸਾ, ਵੱਡੀ ਖੁਸ਼ੀ ਵਾਲਾ ਹਿੱਸਾ ਕਿ ਪਰਮੇਸ਼ਰ ਸਾਨੂੰ ਬਚਾਉਣਾ ਚਾਹੁੰਦਾ। ਪਰਮੇਸ਼ਰ ਦੀ ਕੋਈ ਮਰਜ਼ੀ ਨਹੀਂ ਆ ਕਿ ਸਾਡੇ ਚੋਂ ਕਿਸੇ ਨੂੰ ਨਾਸ਼ ਕਰੇ, ਬਲਕਿ ਪਰਮੇਸ਼ਰ ਦੀ ਮਰਜ਼ੀ ਆ ਕਿ ਸਾਰੇ ਦੇ ਸਾਰੇ ਬਚਾਏ ਜਾਣ। ਇਸੇ ਲਈ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਜਗਤ ਵਿੱਚ ਭੇਜਿਆ ਤਾਂ ਕਿ ਜਗਤ ਉਹਦੇ ਲਈ ਬਚਾਇਆ ਜਾਏ। ਇਸ ਲਈ ਨਹੀਂ ਭੇਜਿਆ ਕਿ ਜਗਤ ਨੂੰ ਨਾਸ਼ ਕਰੇ।
Oh yes.
ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਖੁਦਾ ਦਾ ਪਾਕ ਕਲਾਮ ਜਿਹੜਾ ਉਹ ਇਹ ਦੱਸਦਾ ਕਿ ਸਾਨੂੰ ਆਖਰੀ ਸਾਹ ਤੱਕ ਖੁਦਾ ਦੇ ਪਾਕ ਕਲਾਮ ਨਾਲ ਅੜੇ ਦੇ ਖੜੇ ਰਹਿਣਾ ਚਾਹੀਦਾ। ਜੇ ਥੋੜੇ ਦਿਨ ਖੁਦਾ ਦੇ ਪਾਕ ਕਲਾਮ ਨੂੰ, ਖੁਦਾ ਦੇ ਹੁਕਮ ਨੂੰ ਮੰਨ ਲਿਆ, ਜਿੱਦਾਂ ਆਦਮ ਤੇ ਹਵਾ ਸੀ, ਆਦਮ ਤੇ ਹਵਾ ਨੂੰ ਪਰਮੇਸ਼ਰ ਦੀ ਕੋਈ ਮਰਜ਼ੀ ਨਹੀਂ ਸੀ ਕਿ ਬਾਗੇ ਅਦਨ ਚੋਂ ਬਾਹਰ ਕੱਢੇ। ਪਰਮੇਸ਼ਰ ਦੀ ਮਰਜ਼ੀ ਸੀ ਕਿ ਇਹ ਸੁਖੀ ਤੇ ਖੁਸ਼ਹਾਲ ਜੀਵਨ ਬਸਰ ਕਰਨ, ਪਰ ਆਦਮ ਤੇ ਹਵਾ ਨੇ ਆਪ ਗਲਤੀ ਕਰਕੇ ਸਜ਼ਾ ਭੁਗਤੀ, ਜਿਹੜੀ ਅੱਜ ਤੀਕਰ ਆਦਮ ਦੀ ਔਲਾਦ ਦੇ ਉੱਤੇ ਆ ਕਿ ਜਿਹੜੀ ਜਾਨ ਗੁਨਾਹ ਕਰੇਗੀ ਉਹ ਜ਼ਰੂਰ ਮਰੇਗੀ।
Hallelujah.
ਇਸ ਲਈ ਖੁਦਾ ਦਾ ਪਾਕ ਕਲਾਮ ਇਹ ਗੱਲ ਕਹਿੰਦਾ ਕਿ ਆਦਮ ਹਵਾ ਨੂੰ ਖੁਦਾ ਨੇ ਬਾਗੇ ਅਦਨ ਚੋਂ ਉਦੋਂ ਬਾਹਰ ਕੱਢਿਆ ਜਦੋਂ ਖੁਦਾ ਦੀ ਮਰਜ਼ੀ ਉਹਨਾਂ ਮੰਨਣੀ ਛੱਡ ਦਿੱਤੀ, ਖੁਦਾ ਦਾ ਹੁਕਮ ਮੰਨਣਾ ਉਹਨਾਂ ਛੱਡ ਦਿੱਤਾ। ਇਸ ਲਈ ਅੱਜ ਵੀ ਜੇ ਅਸੀਂ ਦੋ ਸਾਲ ਚਾਰ ਸਾਲ ਭਗਤੀ ਕਰਕੇ ਉਦੋਂ ਬਾਅਦ ਖੁਦਾ ਦੇ ਹੁਕਮਾਂ ਨੂੰ ਛੱਡ ਜਾਂਦੇ ਆ, ਤਾਂ ਅਸੀਂ ਕੀ ਆ, ਪਹਿਲੀ ਭਗਤੀ ਵੀ ਗਵਾ ਬਹਿੰਦੇ ਆ। ਜਿੱਦਾਂ ਆਦਮ ਤੇ ਹਵਾ ਨੇ ਪਹਿਲੀ ਭਗਤੀ ਕੀਤੀ ਵੀ ਗਵਾ ਲਈ ਔਰ ਉਹ ਖੁਦਾ ਦੀ ਸਜ਼ਾ ਦੇ ਹੇਠ ਆ ਗਏ। ਖੁਦਾ ਦੀ ਸਜ਼ਾ ਦੇ ਹੇਠ ਆਣ ਕੇ ਬਾਗੇ ਅਦਨ ਚੋਂ ਬਾਹਰ ਕੱਢੇ ਗਏ ਔਰ ਇੱਕ ਵੱਡਾ ਪਾਪ ਸਾਰੀ ਸ੍ਰਿਸ਼ਟੀ ਲਈ ਉਹਨਾਂ ਪੈਦਾ ਕਰ ਦਿੱਤਾ। ਲੇਕਿਨ ਸ਼ੁਕਰ ਹੈ ਸਾਡੇ ਪ੍ਰਭੂ ਯਿਸੂ ਮਸੀਹ ਦਾ, ਜਿਸ ਨੇ ਇਸ ਧਰਤੀ ਤੇ ਆ ਕੇ ਉਸ ਕਲੰਕ ਨੂੰ ਆਦਮ ਤੋਂ ਮਿਟਾਇਆ ਔਰ ਸਵਰਗ ਰਾਜ ਦਾ ਰਸਤਾ ਖੋਲ੍ਹਿਆ। ਅੱਜ ਵੀ ਜੋ ਕੋਈ ਇਨਸਾਨ ਆਪਣੇ ਪਾਪ ਨੂੰ ਮੰਨ ਕੇ ਪਾਪ ਨੂੰ ਛੱਡ ਦਿੰਦਾ, ਤਾਂ ਰੱਬ ਦੀ ਕਿਰਪਾ ਉੱਤੇ ਹੋ ਜਾਂਦੀ ਆ, ਰੱਬ ਦੀ ਦਇਆ ਉੱਤੇ ਹੋ ਜਾਂਦੀ ਆ ਔਰ ਨਵੇਂ ਜੀਵਨ ਦਾ ਮਾਰਗ ਉਹਨੂੰ ਮਿਲ ਜਾਂਦਾ। ਇਸ ਲਈ ਮੇਰੇ ਪਿਆਰੇ ਭੈਣ ਤੇ ਭਰਾਓ, ਸਾਨੂੰ ਬਚਣ ਲਈ, ਸਵਰਗ ਰਾਜ ਵਿੱਚ ਜਾਣ ਲਈ, ਜਿਹੜੀ ਪਰਮੇਸ਼ਰ ਨੇ ਆਪਣੇ ਵਚਨ 'ਚ ਕਿਹਾ ਕਿ ਪਰਮੇਸ਼ਰ ਨੇ ਜਗਤ ਵਿੱਚ ਆਪਣੇ ਪੁੱਤਰ ਨੂੰ ਇਸ ਲਈ ਨਹੀਂ ਭੇਜਿਆ ਕਿ ਜਗਤ ਨੂੰ ਨਾਸ਼ ਕਰੇ, ਬਲਕਿ ਇਸ ਲਈ ਭੇਜਿਆ ਕਿ ਜਗਤ ਉਹਦੇ ਲਈ ਬਚਾਇਆ ਜਾਏ। ਪਰਮੇਸ਼ਰ ਯਿਸੂ ਮਸੀਹ ਜਿਹੜਾ ਰਾਹ, ਹੱਕ ਤੇ ਸੱਚਾਈ ਆ, ਜਿਹੜਾ ਦਰਵਾਜ਼ਾ ਵਾ, ਉਹਦੇ ਰਾਹੀਂ ਸਭ ਨੂੰ ਬਚਾਉਣਾ ਚਾਹੁੰਦਾ। ਇਸ ਲਈ ਸਾਨੂੰ ਸਭ ਨੂੰ ਉਹਦੇ ਕੀਮਤੀ ਲਹੂ ਵਿੱਚ ਪਾਪ ਤੋਂ ਤੋਬਾ ਕਰਨੀ ਚਾਹੀਦੀ ਆ। ਯਿਸੂ ਮਸੀਹ ਨੇ ਆਪਣਾ ਕੀਮਤੀ ਲਹੂ ਇਸ ਲਈ ਬਹਾਇਆ ਤਾਂ ਕਿ ਸਾਡੇ ਗੁਨਾਹ ਉਹਦੇ ਲਹੂ ਬਹਾਉਣ ਨਾਲ ਮਾਫ ਕੀਤੇ ਜਾਣ। ਇਸ ਲਈ ਪਰਮੇਸ਼ਰ ਨੇ ਇਹ ਵੱਡਾ ਰਸਤਾ ਜੋ ਖੋਲ੍ਹਿਆ, ਸਭ ਦੇ ਸਭ ਜੋ ਵੀ ਇਸ ਸੀਰੀਜ਼ ਨੂੰ ਦੇਖਣ, ਸੁਣਨ, ਉਹ ਆਪਣਾ ਜੀਵਨ ਪਰਮੇਸ਼ਰ ਵੱਲ ਮੋੜਨ ਔਰ ਆਪਣੇ ਆਪ ਨੂੰ ਬਚਾਉਣ ਲਈ ਤਿਆਰ ਕਰ ਲੈਣ। ਖੁਦਾ ਆਪ ਸਭ ਨੂੰ ਬਰਕਤ ਦੇ। ਆਮੀਨ।
ਆਮੀਨ। Hallelujah.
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 ਪ੍ਰਭੂ ਸਭ ਨੂੰ ਇਸ ਸੰਦੇਸ਼ ਦੇ ਦੁਆਰਾ ਬਰਕਤ ਦੇ। ਆਮੀਨ।
ਆਮੀਨ।